ਪੂਰੀ ਸੜਕਾਂ ਦੀ ਆਵਾਜਾਈ ਜਿਹੜੇ ਕਰੇ ਰੇਲ ਦੀ ਆਵਾਜਾਈ ਪੂਰੀ ਤਰ੍ਹਾਂ ਜਾਮ ਰਹੂਗੀ ਸਰਕਾਰੀ ਤੇ ਗੈਰ ਸਰਕਾਰੀ ਸਾਰੇ ادارے ਬੰਦ ਰਹਿਣਗੇ ਲਗਭਗ 50 ਜਗ੍ਹਾ ਜਿਵੇਂ ਬੰਦੀਆਂ ਵੱਲੋਂ ਸਹਾਸਥਨ ਦਾ ਗਰੀਬਿੰਦਰਾ ਵਾਲਿਆਂ ਨੇ ਕਰ ਕਰਤਾ ਲਾਣ ਅੱਜ ਅਸੀਂ ਸਾਰੇ ਸ਼ਹਿਰ ਦੇ ਵਿੱਚ ਤੁਹਾਨੂੰ ਕਹਿ ਸਾਡੀ ਲਗਭਗ ਸਾਰੀਆਂ ਥਿੜਕਾ ਕਿਸੇ ਜਿਆਦਾ ਤੋਂ ਬੰਦਿਆ ਦੇ ਗਿਆ ਸੱਚ ਬਤਾਵਾ ਤਜੀ ਤੁਹਾਡੇ ਨਾਲ ਇਸ ਗੱਲ ਕਰ ਲਿਆ ਜੋ ਤੁਹਾਨੂੰ ਮਿਲਿਆ ਦੋਤੀਆਂ ਨੇ ਕਿਹਾ ਅਸੀਂ ਇਸ ਵੇਲੇ ਬੁੱਧ ਨਹੀਂ ਪਾਵਾਂਗੇ ਕਿਸਾਨ ਤਸਵੀਰਾਂ ਬੁੱਧ ਲੈ ਕੇ ਇਸ ਵੇਲੇ ਨਹੀਂ ਹਰਾਂਦੀ ਸ਼ਾਮ ਬਣਾਇਓ ਕੋਈ ਵੀ ਕਿਸਾਨ ਸਬਜ਼ੀ ਲੈ ਕੇ ਨਹੀਂ ਆਉਂਦੀ ਜੀ ਸ਼ਾਮ ਨੂੰ ਸਬਜ਼ੀ ਤੇਰੀ ਸਾਹਮਣੂ ਮੁੜ ਕੇ ਸਬਜ਼ੀ ਕਿਰ ਬੋਲਣ ਦੇ ਬੋਲਣ ਸੱਚੀ ਸਾਥ ਨਹੀਂ ਜੀ ਮਾਰਨਾ ਦਾ ਮੁਕੰਮਲ ਬੰਦਰ ਹੋਗਾ ਇਹ ਦਿਨਾਂ ਸਵੇਰੇ ਤੇ ਆਪਾਂ ਪ੍ਰੋਗਰਾਮ ਕਰਨੇ ਆ ਸੀ ਨੇਮ ਰੋਡ ਦੇਖੋ ਇੱਕ ਤਾਂ ਵਿਆਸ ਰੇਲਵੇ ਸਟੇਸ਼ਨ ਤੋਂ ਉੱਥੇ ਜਾਮ ਹੋਊਗਾ ਇੱਕ ਅਰਗੇਨ ਦੇਗੇ ਉੱਥੇ ਬਣੇਗਾ ਇੱਕ ਤੋਂ ਟੋਲ ਪਲਾza ਮੰਨਾ ਵਾਲਾ ਉੱਥੇ ਜਾਮ ਹੋਊਗਾ ਇੱਕ ਗੋਲ ਚੱਕਰ ਤੇ ਜਾਮ ਹੋਊਗਾ ਇਹਦੋਂ ਕਾ ਐਸੀ ਸ਼ਰਤ ਨੇ ਕਿ ਆਪਾਂ ਜਾਈਏ ਪ੍ਰੇਟਾਰੀ ਨੂੰ ਤੇ ਟੋਲ ਪਲਾza ਸ਼ਿਗਨ ਉੱਥੇ ਜਾਮ ਹੋਊਗਾ ਸਾਡਾ ਇਹਦੋਂ ਕਹਾ ਜੇ ਉਦੋਂ ਹੀ ਗੱਲ ਕਰੀਏ ਉਹ ਮੈਕਾ ਚੌਂਕ ਦੇ ਵਿੱਚ ਜਾਮ ਹੋਊਗਾ ਇਹੋਗਾ ਖਜਾਲਾ ਅਪਸੰਦ ਦਾ ਉੱਥੇ ਜਾਮ ਅਪਸੰਦ ਦਾ ਸਾਡੇ ਵਾਲੋ ਔਰ ਇਹਦੇ ਨਾਲ ਦੀ ਨਾਲ ਜਿਸ ਤਰ੍ਹਾਂ ਕਤੂ ਨੰਗਲ ਟੋਲਪਲਾ ਜਾਵੇ ਉੱਥੇ ਵੀ ਜਾਮ ਹੋਊਗਾ ਉਸੇ ਸੜਕ ਤੇ ਔਰ ਜਿਹੜੀ ਜੰਪੂ ਵਾਲੀ ਰੇਲ ਆ ਉਹ ਆਪਣਾ ਹੈਗਾ ਵਾ ਪਿੰਡ ਬਜ਼ੁਰਗ ਆਪਣਾ ਲੀ ਜਾਗੀ ਉੱਥੇ ਜਾਮ ਲੱਗੂਗਾ ਜਿਹੜੀ ਡੇਰਾ ਬਾਬਾ ਨਾਲ ਕਰੀ ਲੈਣ ਆ ਉੱਥੇ ਪਿੰਡ ਬਧੇਰ ਚਲਾਣਾ ਕੇ ਸੜਕ ਤੇ ਰੇਲ ਵੀ ਜਾਮ ਹੋਊਗੀ ਕੋਸੀ ਜਾਮ ਕਰਾਂਗੇ ਇਹ ਤੋਂ ਬਾਅਦ ਜਿਹੜੀ ਦਮਦਾਸੜੀ ਆ ਗੱਗੂਵਾਲ ਵੀ ਜਾਮ ਹੋਊਗਾ ਗੁਜਰਪੁਰਾ ਪਿੰਡਾਂ ਉਹਦੀ ਮੇਨ ਰੋਡ ਤੇ ਵੀ ਜਾਮ ਹੋਊ ਚਮਿਆਰੀ ਤੇ ਵੀ ਜਾਮ ਹੋਊ ਅਜਨਾਲਾ ਮੇਨ ਟੋਪ ਜਾਮ ਰਹੂਗਾ ਇਹ ਤੋਂ ਬਾਅਦ ਜੋ ਇੱਥੇ ਜਾਮ ਦੀ ਇਰਾਦਤ ਕੀਤੀ ਮੇਨ ਜਾਮ ਹੋਊਗਾ ਇਹ ਤੋਂ ਬਾਅਦ ਲਗਭਗ ਇਹ ਇੱਥੇ ਹੋ ਗਿਆ ਕਿ ਗੁਰੂਕਾਬਾਗ ਏਰੀਆ ਤੇ ਵੀ ਆਪਾਂ ਬਿਸ਼ੋਵਾ ਇਹ ਕਹਿ ਗਿਆ ਫਤਿਹਗੜ ਚਨਾਰੋ ਉੱਥੇ ਵੀ ਜਾਮ ਲੱਗੂਗਾ ਇਰਤੂਲੇ ਪਾਸੇ ਜਿਹੜੀ ਤਰਨਤਾਰਨ ਨੂੰ ਮੇਨ ਰੂਟ ਜਾਰੀਆ ਬਨਾਲਾ ਪਿੰਡ ਲਾ ਕੇ ਉੱਥੇ ਜਾਮ ਹੋਊਗਾ ਇੱਧਰ ਅੰਮ੍ਰਿਤਸਰ ਤੋਂ ਤਰਨਤਾਰਨ ਜਾ ਰਹੇ ਆ ਚੱਬਾ ਪਿੰਡ ਲਾ ਕੇ ਜਾਮ ਹੋਊਗਾ ਇੱਧਰੋਂ ਚਬਾਲ ਰੋਡ ਤੇ ਵੀ ਜਾਮ ਹੋਊਗਾ ਲਗਭਗ ਮੈਂ ਅਨੇਕਾ ਕਹਿ ਲਵਾਂ ਵੀ ਮੈਂ ਗਿਣ ਕੇ ਬਾਅਦ ਦੱਸੂਗਾ ਵੀ 30 40 ਛੜਕਾਂ ਤੇ ਜਾਮ ਉੱਧਰ ਮਜੀਠੇ ਵਾਲੇ ਪਾਸੇ ਜਿਹੜਾ ਮਜੀਠਾ ਰੋਡ ਆ ਬਡਾਲੇ ਬਟਾਲਾ ਕੋਮਾ ਬਡਾਲਾ ਪਿੰਡ ਆ ਉੱਥੇ ਜਾਮ ਹੋਊਗਾ ਅਰੇ ਦੂ ਕਹਾ ਮਜੀਠਾ ਟੱਪ ਕੇ ਨੰਗਲਪਨਮਾ ਉਥੇ ਵੀ ਜਾਮ ਹੋਊਗਾ ਉਹ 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 ਮੈਨੂੰ ਲੱਗਦਾ ਇਹੋਗਾ ਕੋਟਲਾ ਗੁਜਰਾ ਸੰਗਤਪੁਰਾ ਰੋਡ ਤੇ ਜਾਮ ਹੋਊਗਾ ਲਗਭਗ 30 40 ਛੜਕੀ ਜਾਮ ਹੋਣਗੇ ਔਰ ਲਗਭਗ ਜਿਹੜੀਆਂ ਰੇਲਾਂ ਵਾਂ ਅਸੀਂ ਪੂਰੇ ਦੁਆਪੁਰਮਾ ਨੇ ਫੈਸਲਾ ਕੀਤਾ ਜਿਹੜਾ ਬਾਹਰੋਂ ਆ ਰਹੀਆਂ ਉਧਰੋਂ ਸ਼ੱਭੂਪਾਟਰ ਹਰਿਆਣਾ ਤੇ ਆਜੂ ਉਧਰਲੇ ਪਾਸੇ ਪਤਕੂਲਾ ਕੱਟਾਂਗੇ ਇੱਧਰ ਆ ਰਿਹਾ ਰਸਤਾ ਇੱਧਰੋਂ ਕੱਟਾਂਗੇ ਉਧਰ ਆਪਣਾ ਜਿਹੜਾ ਗਰਦਾਸਪੁਰ ਤੋਂ ਅਗੇ ਆਪਣਾ ਸ਼ਹਿਰ ਆ ਪਠਾਨਕੋਟ ਉਧਰੋਂ ਕੜਨ ਉਹ ਬਾਹਰੋਂ ਕੋਈ ਗੇਲਟ ਨਹੀਂ ਕਰੂਗੀ ਠੀਕ ਆ ਠੀਕ ਹੈ ਜੀ ਹਾਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਬਹਾਲ ਰੱਖੀਆਂ ਆਪਾਂ ਐਮਰਜੈਂਸੀ ਸੇਵਾਵਾਂ ਦੇ ਵਿੱਚ ਇੱਕ ਬੰਤੀ ਆ ਜਿਹੜੀ ਮੈਡੀਕਲ ਸੇਵਾ ਬਾ ਉਹ ਬਹਾਲ ਰਹੂਗੀ ਇਹ ਤੋਂ ਕਹਾ ਜਿਹੜਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ ਲਾੜਾ ਲਾੜੀ ਉਹ ਬਿਲਕੁਲ ਨਹੀਂ ਕਰਾਂਗੇ ਜਿਹੜੇ 에어ਪੋਰਟ ਦਾ ਜ਼ਰੂਰੀ ਜਾਣ ਵਾਲਾ ਬੰਦਾ ਉਹਨੂੰ ਨਹੀਂ ਰੋਕਿਆ ਜਾਊਗਾ ਔਰ ਵੈਸੇ ਵੀ ਕੋਈ ਜ਼ਰੂਰੀ ਨਿਕਲ ਆ ਕਿਸੇ ਮੁੰਡੇ ਨੂੰ ਇਹ ਕਿਹਾ ਵੀ ਮੇਰਾ ਨੌਕਰੀ ਲਈ ਕੋਈ ਤਰਕੂਕਾਰ ਹੈਗੀ ਆ ਡਾਪਲ ਤਾਂ ਉਧਰ ਵਿਦਿਗਦਾਰੇ ਬੰਦ ਹੈਗੇ ਫਿਰ ਵੀ ਜੇ ਹੋਊਗੀ ਪੋਤਰਾ ਸਾਡੀ ਅਪੀਲ ਹੈ ਜਿੰਨੀਆਂ ਵੀ ਤਾਰਮਕ ਸੰਸਥਾਵਾਂ ਨੇ ਉਹਨਾਂ ਨੂੰ ਕਿ ਜਿੱਥੇ-ਜਿੱਥੇ ਸਾਡੇ ਮੋਰਚੇ ਲੱਗਦੇ ਲੰਗਰ ਪਟਾਓ ਠੀਕ ਹੈ ਜੀ ਇਹ ਦੂਸਰੀ ਬੇਨਤੀ ਹੈ ਜਿੰਨੇ ਤਾਰਮਕ ਪ੍ਰਚਾਰ ਰੱਖਿਆ ਉਹ ਬੰਦ ਦੀ ਖਾਲ ਨੂੰ ਪ੍ਰਚਾਰ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਉਹਨੂੰ ਕਹਾ ਜਿਹੜੇ ਆਪਣੀ ਗਾਇਕਾ ਲੋਕ ਆ ਇੱਕ ਪੰਜਾਬੀ ਗਾਇਕਾ ਬੜੀ ਸਪੋਰਟ ਕਰ ਰਹੇ ਉਹ ਸਾਡਾ ਹਮਾਇਤ ਕਰ ਪਿੰਡਾਂ ਦੀਆਂ ਜਿਹੜੀਆਂ ਕਮੇਟੀਆਂ ਗੁਰਦੁਆਰਾ ਕਮੇਟੀਆਂ ਰੋਜ਼ ਨੌਟਿਸਮੈਂਟ ਕਰਨੇ ਕੇ ਦੁਕਾਨ ਤੇ ਸਪੋਰਟਸ ਕਲੱਬ ਆ ਉਹ ਸਹਿਯੋਗ ਕਰਨ ਅਸੀਂ ਟੋਟਲ ਜਿੰਨੇ ਵੀ ਸ਼ਹਿਰੀ ਨੇ 3 ਕਰੋੜ ਪੰਜਾਬੀ ਨੇ ਸੰਸਥਾਵਾਂ ਅਟਟ ਦੇ ਨਾਂ ਲੈਣ ਉਹਨਾਂ ਕੋਲ ਸਹਿਯੋਗ ਦੀ ਮੰਗ ਕਰਦੇ ਆ ਸਾਨੂੰ ਪਤਾ ਐ ਬਗੈਰ ਕਿਸੇ ਹੁਜਤ ਦੇ ਪੂਰਾ ਪੰਜਾਬ 3 ਕਰੋੜ ਪੰਜਾਬੀ ਜਾਮ ਕਰਨਗੇ ਹੱਥੋਂ ਸਹਿਯੋਗ ਬਹੁਤ ਜ਼ਿਆਦਾ ਵੇਖੋ ਇੰਨਾ ਕਿਹਾ ਆਸਮਨੀ ਹੈ ਜੀ ਦੇਖੋ ਜਦੋਂ ਪਤਾ ਲੱਗਿਆ ਪੰਜਾਬ ਨੂੰ ਵੀ ਹਮਲਾ ਕੱਲਾ ਕਿਸਾਨ ਮਜੂਦ ਤੇ ਨਹੀਂ ਹੈ ਜੇ ਇਹੇ ਮਾਰ ਕੇ ਖੇਤੀਦਾਰ ਖੇਤੀ ਦੇ ਆਧਾਰ ਤੇ ਸਾਰਾ ਪੰਜਾਬ ਜੇ ਖੇਤੀ ਮਾਰੀ ਗਈ ਸਾਰੇ ਮਾਰੇ ਜਾਣਗੇ ਤੋਂ ਵਿਆਪਕ ਰੂਪ ਵਿੱਚ ਜ਼ਬਰਦਸਤ ਮਿਲ ਰਿਹਾ ਕੋਈ ਨੋ ਬੰਦ ਕਰ ਰਿਹਾ ਕੋਈ ਦੇਖੋ ਅਸੀਂ ਪ੍ਰਚਾਰ ਅੱਜ ਕਰ ਰਹੇ ਆਂ ਵੈਸੇ ਸਾਡੀਆਂ ਟੀਮਾਂ ਬੁੱਧਕੇ ਸਹਿਯੋਗ ਕਰ ਰਹੀਆਂ ਇਹ ਲੱਗਾ ਮੁਕੰਮਲ ਬੰਦ ਹੋਗਾ ਸਵੈ ਇਛਾ ਦਿਨਾ ਉਹ ਜ਼ਬਰਦਸਤੀ ਅਸੀਂ ਕਦੀ ਨਹੀਂ ਕਰਦੇ ਕਿੰਨੇ ਤੋਂ ਕਿੰਨੇ ਟਾਈਮਿੰਗਸ ਕੀ ਹੈ ਜੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਸਵੇਰੇ 7 ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੂਰੀ ਤਰ੍ਹਾਂ ਮੁਕੰਮਲ ਬੰਦ ਹੋਊਗਾ ਜੋ ਅਸੀਂ ਕਰ ਰਹੇ ਹਾਂ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹਦੇ ਬਾਰੇ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਕੋਲ ਜਵਾਬ ਮੰਗਿਆ ਕੱਲ ਨੂੰ ਦੇਖੋ ਕ੍ਰਿਟੀਕਲ ਹੈ ਉਹਨਾਂ ਦੀ ਸਿਹਤ ਬਾਕੀ ਹਾਕਮ ਜੜੇ ਨੇ ਉਹ ਅਦਾਲਤਾਂ ਵਿੱਚ ਮਸਲੇ ਡੁਲਟਾਉਣਾ ਚਾਹੁੰਦੇ ਨੇ ਅਦਾਲਤਾਂ ਦੇ ਮੋਢੇ ਤੇ ਰੱਖ ਕੇ ਜੋ ਉਹਨਾਂ ਦੇ ਮਨਚ ਹੈਗੀ ਆ ਪੰਜਾਬ ਸਰਕਾਰ ਕੇਂਦਰ ਕੋ ਵੱਢਣੀ ਕੀ ਤੇ ਕੇਂਦਰ ਪੰਜਾਬ ਤੋਂ ਆਡਰ ਪੂਰੀਆਂ ਸੋਕਾਂ ਦੇ ਮੁੰਡੇ ਦਾਰਾ ਮਹਿਤਾ ਕਹਿੰਦੇ ਵੀ ਆਪਾਂ ਕੇਦੀ ਪਸਾਨ ਹੈ ਨਹੀਂ ਉਹ ਗੱਲਾਂ ਗੱਲਾਂ ਕੀਤੇ ਆ ਕੁਛ ਨਹੀਂ ਹੁੰਦਾ ਜੀ ਕੇ ਲੋ ਪਸਾਨ ਹੈ ਜਿਹੜੇ ਇੰਦਰ ਭੱਜਦੇ ਆ ਚਲੋ ਖਨੋਰੀ ਬਟਰ ਹੱਕ ਕਰਨਾ ਦਾ ਚਲੇ ਜਾਂਦੇ ਮੈਨੀਆਂ ਲਾ ਉਹ ਦਿੱਲੀ ਕਿਉਂ ਨਹੀਂ ਜਾਂਦੇ ਹੈਗੇ ਐਮ ਐਲ ਏ ਲੈ ਕੇ ਕਿਉਂ ਪੀ ਪੀਓ ਮੋ ਆਫਿਸ ਬੈਠੇ ਨਾ ਜਾ ਕੇ ਪ੍ਰਧਾਨ ਮੰਤਰੀ ਦੇ ਦਬਾਅ ਪਾਉਣ ਤੇ ਸਾਡੀਆਂ ਮੰਗਾਂ ਮੰਨੀਆਂ ਜਾਂਦੇ ਪਰ ਕਈ ਜਥੇਬੰਦੀਆਂ ਜਿਹੜੀਆਂ ਉਹ ਕਹਿ ਰਹੀਆਂ ਵੀ ਡੱਲੇਵਾਲ ਸਾਹਿਬ ਦੇ ਜੇ ਮਾਰ ਮੰਨ ਲਓ 1921 ਹੁੰਦੀ ਆ ਉਹਨਾਂ ਦੇ ਸਰੀਰ ਦੇ ਨਾਲ ਤੇ ਉਹਦਾ ਜਿਹੜਾ ਹੈ ਉਹਦੇ ਖਮਿਆਜਾ ਜਿਹੜਾ ਪੰਜਾਬ ਨੂੰ ਮਾੜੇ ਹਾਲਾਤਾਂ ਦੇ ਨਾਲ ਭੁਗਤਣਾ ਪਏਗਾ ਇਹ ਤੁਹਾਡੀ ਜਥੇਬੰਦੀਆਂ ਦੇ ਲੋਕ ਕਹਿ ਰਹੇ ਕੁਝ ਤੇ ਉਹ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਤੁਸੀਂ ਇਹਨੂੰ ਕਿੱਦਾਂ ਵੇਖਦੇ ਹੋ ਮੈਨੂੰ ਨਹੀਂ ਲੱਗਦਾ ਪੰਜਾਬ ਨੇ ਬੜੇ ਦੌਰ ਦੇਖੇ ਠੀਕ ਹੈ ਪੰਜਾਬੀ ਬੜੇ ਪੀਸਫੁਲ ਯਾ ਸ਼ਾਂਤ ਮੀ ਜਾਂ ਬਾਈਬਲ ਕਹਾਣੀ ਗੋਦੀ ਕਾਂਡ ਹੋਇਆ ਸਭ ਤੋਂ ਵੱਡਾ ਸਿਕਨ ਉਹ ਆਪਣੇ ਰੋਸ ਵੀ ਜ਼ਾਹਰ ਕੀਤਾ ਇਹੋ ਜਿਹੇ ਹਾਲਾਤ ਨਹੀਂ ਹੈਗੇ ਜਿਵੇਂ ਦੂਜੇ ਡਬਲ ਇੰਜਨ ਵਾਲੀ ਸਰਕਾਰ ਦੇ ਹੁੰਦੇ ਆ ਉਹ ਬੜੇ-ਬੜੇ ਪ੍ਰੋਟੈਸਟ ਹੋਇਆ ਕੋਚੀ ਵੀ ਹੋਊ ਪੰਜਾਬ ਨੇ ਸ਼ਾਂਤਮਈ ਰਹਿਣਾ ਉਹਨੂੰ ਡੈਮੋਕਰੇਟਿਕ ਤਰੀਕੇ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ ਵਾ ਇਹ ਸਰਕਾਰ ਵੀ ਦੇਖ ਰਹੀ ਆ ਜੇ ਡੱਲਿਆਲ ਸਾਹਿਬ ਦੀ ਸ਼ਹਾਦਤ ਹੁੰਦੀ ਉਹਦੀ ਜ਼ਿੰਮੇਵਾਰ ਮੋਦੀ ਫਰਾਂ ਪਰ ਐਸਕੇਮ ਨੇ ਤੁਹਾਨੂੰ ਕਿਉਂ ਸਮਰਥਨ ਨਹੀਂ ਦਿੱਤਾ ਦੋਵੇਂ ਦੋਵੇਂ ਫੋਰਮਾਂ ਤੋਂ ਦੋ ਗੱਲਾਂ ਮੈਂ ਇਹ ਨਹੀਂ ਕਹਿੰਦਾ ਇਹ ਤਾਂ ਐਸਕੇਮ ਦੱਸ ਸਕਦਾ ਪਰ ਐਸਕੇਮ ਦੀਆਂ ਬਹੁਤ ਸਾਰੀਆਂ ਕੱਢੇ ਬੰਦੀਆਂ ਜਿਹੜੀਆਂ ਵਾ ਉਹਨਾਂ ਨਾਲੇ ਬੰਦ ਦੇ ਵਿੱਚ ਸਹਿਯੋਗ ਕਰ ਰਹੀਆਂ ਨੇ ਤੇ ਡਾਕਟਰ ਮਨਮੋਹਨ ਸਿੰਘ ਕੱਲ ਜਿਹੜੇ ਚਲੇ ਗਏ ਨੇ ਭਾਰਤ ਦੇ ਪ੍ਰਧਾਨ ਮੰਤਰੀ ਸਾਡੇ ਪ੍ਰਧਾਨ ਮੰਤਰੀ ਰਹੇ ਸਾਬਕਾ ਡਾਕਟਰ ਮਨਮੋਹਨ ਸਿੰਘ ਸਾਡੇ ਤੋਂ ਜੁਦਾ ਹੋ ਗਿਆ ਔਰ ਉਹਨਾਂ ਨੇ ਆਪਣੇ ਕਾਰਤਕਲ ਵਿੱਚ ਚਲੋ ਐਜੇ ਮੰਨੋ ਕਿ ਕੋਈ ਵੀ ਬੰਦਾ ਇਥੇ ਜਾਣਦਾ ਹੈਗਾ ਸਾਡੀਆਂ ਸਵੇਦਨਾਵਾਂ ਉਹਨਾਂ ਦੇ ਨਾਲ ਕਿਸੇ ਦੇ ਵਿੱਚ ਸਾਡੇ ਜੰਮਣੇ ਮਰਨੇ ਪੰਜਾਬੀਆਂ ਦੇ ਸਾਂਝੇ ਆ ਉਹ ਸਾਨੂੰ ਅਫਸੋਸ ਹੈ ਉਹ ਚਲੇ ਗਏ ਉਹਨਾਂ ਨੇ ਦੇਸ਼ ਲਈ ਜੋ ਵੀ ਕੀਤਾ ਦੇਸ਼ ਯਾਦ ਕਰ ਇੱਕ ਕੇਂਦਰ ਸਰਕਾਰ ਵੱਲੋਂ ਨਵਾਂ ਖਰੜਾ ਆਇਆ ਮਾਰਕੀਟ ਕਮੇਟੀਆਂ ਨੂੰ ਲੈ ਕੇ ਤੇ ਉਹਦੇ ਵਿੱਚ ਅੜਤੀਆਂ ਨੇ ਜਿਹੜਾ ਉਹਨੂੰ ਨਹੀਂ ਕੀਤਾ ਉਹਨੂੰ ਕਿਦਾਂ ਦੇਖਦੇ ਹੋ ਕੀ ਆ ਉਹ ਖਰੜੇ ਬਲਕਿ ਉਹ ਖਰੜਾ ਤਿੰਨ ਕਾਲੇ ਕਾਨੂੰਨੀ ਆ ਜਿਹੜਾ ਨਵਾਂ ਮਾਰਕੀਟਿੰਗ ਵਾਸਤੇ ਹੋ ਖੇਤੀ ਮੰਡੀ ਨੂੰ ਨਿੱਜੀ ਹੱਥਾਂ ਵਿੱਚ ਦੇਣਾ ਕੰਟੈਕਟ ਫਾਰਮਿੰਗ ਲੈ ਕੇ ਉਹਨਾਂ ਅਸੀਂ ਰੱਦ ਕਰਤਾ ਦੋਵਾਂ ਬੋਰਡ ਮੰਤਰੀ ਵੀ ਭਗਵਾਨ ਸਤਮਾਨ ਸਰਕਾਰ ਵਿਧਾਨ ਸਭਾ ਦਾ اجلاس ਸਦਿ ਉਹ ਖਲੜੇ ਨੂੰ ਰੱਦ ਕਰੇ ਔਰ ਇਹ ਤੋਂ ਕਹਾ ਜਿਹੜੀਆਂ ਸਾਡੀਆਂ ਮੰਗਾਂ ਉਹਦੇ ਹੱਕ ਵਿੱਚ ਮਤਾ ਪਾਸ ਕਰੇ ਸੀ ਪਹਿਲੋਂ ਰੱਦ ਕਰ ਦਿਓ ਧੰਨਵਾਦ ਜੀ ਤੁਹਾਨੂੰ ਇਹ ਕਿੰਨੀਆਂ ਬਿਜ਼ਨਸ ਫੋਰਮ ਜਿਹੜੀਆਂ ਹੈਗੀਆਂ ਕਿਉਂਕਿ ਗੱਲ ਜਿਹੜੀਆਂ ਜਿਹੜਾ ਵੱਡਾ ਬੰਦ ਆ ਕਾਫੀ ਕਿਉਂਕਿ ਸੜਕਾਂ ਵੀ ਬੰਦ ਆ ਕਿ ਕੱਲੀਆਂ ਰੇਲਾਂ ਜਾਮ ਹੁੰਦੀਆਂ ਕੱਲ ਸੜਕਾਂ ਵੀ ਬੰਦ ਨੇ ਹਾਂ ਦੇਖੋ ਜਿੰਨੇ ਵੀ ਜਿੰਨੇ ਵੀ ਵਪਾਰ ਮੰਡਲ ਦੇ ਆ ਗਾਰੇ ਆ तकरीबन ਮੇਰੀ ਵਟਸਐਪ ਤੇ ਮੇਰੇ ਮੋਰਚੇ ਦੀ ਵਟਸਐਪ ਤੇ ਐਸਕੇਮ ਦੇ ਵਟਸਐਪ ਤੇ ਘਟੋਟ 15 20 ਸ਼ਾਰਾ ਤੋਂ ਉਹਨਾਂ ਦੇ ਪ੍ਰੈਸ਼ਰ ਆਏ ਹੋਏ ਬਹੁਤ ਸਾਰਿਆਂ ਦੇ ਕਿ ਅਸੀਂ ਟੋਡੇ ਨਹੀਂ